ਲੋ ਅੱਜ ਮਿਸਤਰੀ ਸਾਡਾ ਆ ਗਿਆ ਛੁੱਟੀਆਂ ਦੇ ਬਾਅਦ। ਮਾਤਾ ਦਾ ਕਿੱਦਾਂ ਦਾ ਰਿਹਾ ਸਫ਼ਰ? ਵਧੀਆ ਰਿਹਾ?
ਇੱਥੇ ਨਹੀਂ, ਮੈਂ ਇੱਥੇ ਪਾਏ ਸੀਗੇ।
ਆਹੋ, ਮੈਂ ਦੇਖਿਆ ਨਹੀਂ। ਲਓ ਜੀ, ਹੁਣ ਤਿਆਰੀ ਹੋਣ ਲੱਗੀ ਬਾਬਿਆਂ ਦੀ। ਆ ਬੰਦਾ ਗੁੱਸੇ ਹੋ ਕੇ ਗਿਆ ਸੀ, ਆ ਗਿਆ?
ਕਿਹੜਾ ਇਹ ਥੋੜੀ ਸੀਗਾ ਜਿਹੜਾ ਪਹਿਲਾਂ ਆ, ਇਹਨੇ ਭਾਵੇਂ ਸ਼ਾਇਦ ਦੋ ਦਾਤ ਮਾਰ ਗਾਣੇ ਗੁੱਸਾ ਨੂੰ।
ਹਾਂ, ਅੱਛਾ, ਇਹ ਪਹਿਲਾਂ ਆ। ਸਹੀ ਆ।
ਇਹਨੇ ਕੱਲ ਫੋਨ ਕੀਤਾ, ਕਹਿੰਦਾ, ਮੈਂ ਕਿਹਾ ਆ ਜਾ ਸਵੇਰੇ, ਮੈਂ ਛੁੱਟੀ ਸੀਗੀ ਦੋ ਦਿਨ ਵੀ ਆ ਜਾ।
ਹਾਂ, ਬੋਰੇ ਕਿੰਨੇ ਕਹੀਏ ਸੀਮੈਂਟ ਦੇ?
ਮੈਂ ਦਸ ਕਿਹਾ, ਕਹਿੰਦੀ ਪੰਜ ਪਵਾਉਣੇ ਆਉਂਦਾ।
ਆਹੋ, ਤੇ ਤਿਆਰੀ ਚੱਲਦੀ ਆ। ਮੰਮੀ ਆਪਣੀ ਤੇਸੀ ਕਾਲੀ ਕਿੱਥੇ? ਤੇਸੀ ਨਵੀਂ ਵੀ ਗਵਾਚ ਗਈ। ਆਹੋ, ਆ ਇੱਥੇ ਕਨੱਪ ਹੋ ਗਈ ਲੱਗਦਾ ਮੈਨੂੰ।
ਉਹ ਲੱਪ ਹੀ ਆਪ ਉਹ ਵੀ ਲੱਪ ਨਹੀਂ ਸੀ। ਆਹ ਨੀ ਲੱਗੀਆਂ, ਇਹ ਸ਼ਾਮ ਨੂੰ ਰੱਖਿਆ ਹੁਣ।
ਆਹੋ, ਉਹ ਟੋਕ ਹੋ ਗਈਆਂ ਇਹ ਤਾਂ।
ਆਹਾ, ਉੱਪਰਲੀਆਂ ਮਲ ਮਿੱਟੀ ਪਿਆ ਹੈ ਉਹ ਗੁੰਜਾ।
ਕਿਹੜੀ? ਅੱਛਾ, ਇਹ ਆਪਣੀ ਪ- ਇਹ ਚੱਲੂ ਨਾ ਇਦਾਂ? ਇਹ ਪਹਿਲਾਂ ਹੋਈ ਸੀ, ਹੁਣ ਕੀਤੀ ਹੈ ਨਾ?
ਇਹ ਮਲ ਮਿੱਟੀ ਪਿਆ, ਪਹਿਲੇ ਹੋਈ ਹੋ ਇਹ ਇਹ ਪਲਾਸਟਰ ਖੜੀ ਆ।
ਅੱਛਾ, ਸਹੀ ਆ। ਹਾਂ, ਠੀਕ ਹੈ ਜੀ। ਆਪਣੀ ਇੱਥੇ ਕਿਤੇ ਤੇਸੀ ਦੱਬ ਹੋ ਗਈ, ਉਹ ਹੁਣ ਕੱਢਣੀ ਪੈਣੀ ਆ। ਪਰ ਕਚਰ ਜੇ ਦਿਸਣੀ ਤਾਂ ਹੈਗੀ ਸੀ ਬਾਬਿਆਂ ਦੇ। ਠੀਕ ਆ, ਚੱਲਦੀ ਆ।
ਹੁਣ ਉੱਪਰ ਤੇ
ਇੱਧਰ ਤੋਂ ਬਾਹਰੋਂ ਬੂਰੋਂ ਵੀ ਕੱਲ੍ਹ ਹੋ ਗਈ ਸੀ, ਹੁਣ ਇੱਥੇ ਭਰਤੀ ਪੈਣੀ ਆ। ਮਿੱਟੀ ਆ ਗਈ ਆ ਬਾਹਰ, ਉਹ ਵੀ ਤੁਹਾਨੂੰ ਦਿਖਾਲਦੇ ਆ। ਠੀਕ ਆ, ਤੇ ਬਾਕੀ ਤੁਸੀਂ ਦੱਸੋ।
ਇਹਨਾਂ ਦਾ
ਬੀਬੀਆਂ ਬੈਠੀਆਂ। ਬੀਬੀ ਕਿੱਦਾਂ ਫੇ? ਠੀਕ ਆ? ਮੈਂ ਆ ਪਿੰਦੋ, ਪਿੰਦੋ, ਪਿੰਦੋ। ਆਹੋ ਆਹੋ, ਆਹ ਤੇ ਮਿੱਟੀ ਸਾਈਡ ਤੇ ਕਰਨ ਲੱਗਾ। ਉਹ ਮੂਹਰੇ ਸੱਟ ਗਿਆ ਗਲੀ 'ਚ, ਉਹਨੂੰ ਕਿਹਾ ਵੀ ਯਾਰ। ਆਹੋ ਭਾਜੀ ਮੂਹਰੇ ਸੱਟ ਗਿਆ। ਮੈਂ ਕਿਹਾ ਚੱਲ ਕੋਈ ਨਹੀਂ। ਕਿੱਦਾਂ ਬਾਬਾ? ਉਹ ਭਾਜੀ ਮੂਹਰੇ ਸੱਟ ਗਿਆ ਯਾਰ ਗਲੀ ਦੇ ਵਿੱਚ ਹੀ। ਆਹੋ, ਇੱਥੋਂ ਕੁ ਮਾੜੀ ਖੋਲ ਦੇਵਾਂ ਇੱਥੋਂ ਕੁ ਨਾ।
ਮੈਂ ਕਰਾ ਦਿੰਦਾ ਮੈਂ ਨਾਲ ਇੱਥੋਂ ਟੱਪ ਟੱਪ ਨਹੀਂ ਹੋਣੀ ਇੱਥੋਂ, ਸਾਰੀ ਮਿੱਟੀ ਉਹਦੇ ਵਿੱਚ।
ਹਾਂ, ਨਾਲ ਹੀ ਚੱਲ ਜਾਣੀ ਹੈ ਨਾ। ਇੱਧਰੋਂ ਦੇ ਤਾਂ ਟਰਾਈ ਮਾਰ ਕੇ। ਹਾਂ, ਤੇ ਜਾਂ ਉੱਧਰੋਂ ਟੱਕ ਇੱਧਰ ਨੂੰ ਲਾ ਦਈਏ, ਜਾਂ ਉੱਧਰੋਂ ਟੱਕ ਇੱਧਰ ਨੂੰ ਲਾ ਦਈਏ।
ਇੱਥੋਂ ਤੋਂ ਕਰਨੀ ਪੈਣੀ, ਇਹ ਵੀ ਗਈ ਹੋਈ।
ਉਹੀ ਮੈਂ ਕਹਿੰਦਾ ਭਾਜੀ ਲੱਗਣ ਲੱਗਾ ਨਾਲ। ਠੀਕ ਆ, ਡਲੇ ਆ ਹਨਾ ਬੱਬਾ। ਚਲੋ ਠੀਕ ਆ, ਬਾਕੀ ਬਾਅਦ ਚ ਤੁਹਾਨੂੰ ਟੱਕਰਦੇ ਆ। ਮਾੜੀ ਜਿਹੀ ਮਿੱਟੀ ਸਾਈਡ ਨੂੰ ਕਰਾ ਦਈਏ ਮੇਰਾ ਭਰਾ। ਠੀਕ ਆ, ਤੇ ਮਾਹੌਲ ਤੁਹਾਨੂੰ ਪਤਾ ਹੀ ਆ ਸਵੇਰੇ ਸਵੇਰ ਦਾ, ਹਲੇ ਗਿਆਰਾਂ ਕੁ ਵਜੇ ਆ। ਸਬਜ਼ੀ ਵਾਲਾ ਆ ਗਿਆ। ਦੇਖੋ ਪਿੰਡਾਂ ਦੇ ਵਿੱਚ ਸਾਡੇ ਸਬਜ਼ੀਆਂ ਇੱਦਾਂ ਵਾ, ਅੱਬਲ ਤਾਂ ਸਾਰੇ ਪਾਸੇ ਇੱਦਾਂ ਹੀ ਆ।
ਇੰਨੇ ਕੁ ਕਰਤਾ, ਰਾਹ ਛੱਡ ਦਿੱਤਾ ਥੋੜ੍ਹਾ ਜਿਹਾ ਆਪਾਂ, ਇੰਨਾ ਕੁ ਮੈਂ ਕਿਹਾ ਲੰਘੀ ਜਾਊਗੇ। ਇੱਕ ਸੈਲਫ ਸੀ, ਉਹ ਥੱਲੇ ਆ ਗਈ ਹੈ ਨਾ, ਉਹਦੇ ਕਰਕੇ ਨਾਲੀ ਆ ਗੱਭੇ, ਮਿੱਟੀ ਭਾਰੀ ਆ। ਠੀਕ ਹੈ ਜੀ। ਡਲੇ ਦੇਖੋ ਕਿੱਡੇ ਕਿੱਡੇ ਆਏ ਹੋ ਆ। ਰੇਤਾ ਹਲੇ ਚੱਕਣਾ ਸੌਖਾ, ਮਿੱਟੀ ਚੱਕਣੀ ਔਖੀ ਆ। ਠੀਕ ਆ। ਸਬਜ਼ੀ ਵਾਲਾ ਬੀਬੀਆਂ ਬੈਠੀਆਂ, ਉਹ ਸਬਜ਼ੀ ਵਾਲਾ ਆਇਆ ਹਾਂ। ਉੱਧਰ ਪਾਪੇ ਨੂੰ ਵੀ ਦੇਖ ਕੇ ਆਉਂਦੇ ਆ ਕੀ ਕਰਦੇ ਆ, ਤੇ ਪਾਪੇ ਨੂੰ ਵੀ ਦੇਖ ਕੇ ਆਉਂਦੇ ਕੀ ਕਰਦੇ ਉੱਧਰ। ਉਹ ਵੀ ਜਗ੍ਹਾ ਦਾ ਪਾਪਾ ਦੂਜੀ ਜਗ੍ਹਾ 'ਤੇ ਕੰਮ ਕਰਨ ਲੱਗਾ। ਠੀਕ ਆ, ਤਾਂ ਕਰਕੇ ਕਹੀ ਚੱਕੀ ਉਹ ਆਪਾਂ ਉੱਦਾਂ ਹੈ ਨਾ। ਅਤੇ ਬਾਕੀ ਤੁਸੀਂ ਬਣੇ ਰਹੋ। ਹੋਰ ਸੁਣਾਓ ਸਿਹਤਾਂ ਕਿੱਦਾਂ? ਕੱਲ੍ਹ ਬਾਬਾ ਜੀ ਆਏ ਸੀ, ਬਾਬਾ ਜੀ ਬੁੱਢਾ ਦਾਦਾ ਨੂੰ ਹੈ ਨਾ। ਦੋ ਮਿੰਟ ਮੈਨੂੰ ਕਹੀ ਰੱਖ ਲੈਣ ਉਹ ਚੱਕ ਨਹੀਂ ਤਾਂ ਹੈਗੀ ਆਪਾਂ ਲੈਂਟਰ ਵੀ ਉੱਪਰੋਂ ਤਾਂ ਸਹੀ ਆ ਸਾਰਾ।
ਉਹ ਵਾਲਾ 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 ਉਹ ਵਾਲਾ।
ਇਹ ਹੁਣ ਦੋ ਬੰਦਿਆਂ ਦਾ, ਤਿੰਨ ਬੰਦਿਆਂ ਦਾ ਹੀ ਕੰਮ ਆ। ਠੀਕ ਹੈ ਜੀ। ਇੱਧਰ ਦੇਖ ਕੇ ਆਉਂਦੇ ਆ ਕੀ ਕਰਦੇ ਪਾਪੇ ਹੁਣੀ ਜਗ੍ਹਾ 'ਤੇ। ਅੱਛਾ, ਆਹ ਪਾਪੇ ਨੇ ਕੀਤਾ, ਬਸ ਇੱਦਾਂ ਹੀ ਕਰਨੀ ਸੀ।
ਨਹੀਂ, ਉਤਲੇ ਪਾਸੇ ਕਹਿੰਦੇ ਸਲਾਬੇ ਤੋਂ ਹੁੰਦਾ।
ਅੱਛਾ, ਇਹ ਕੀ ਚੀਜ਼ ਆ?
ਇਹ ਚਿਪਸ ਦਾ ਸੀਮੈਂਟ ਆ ਕੱਲਾ।
ਅੱਛਾ, ਵੈਸੇ ਆਪਣੇ ਨਹੀਂ ਲੋੜ ਇੱਦਾਂ ਦੀ ਹੈਂ?
ਆਹੋ, ਇਹਦੇ ਉੱਤੇ
ਆਹੋ, ਆਪਣੀਆਂ ਤਾਂ ਨਵੀਆਂ ਆ, ਸਹੀ ਆ।
ਇਹ ਇੱਟਾਂ ਖਰਾਬ ਸੀ।
ਆਹੋ, ਆਹ ਇੱਦਾਂ ਚਿਪਸ ਜੀ ਮਾਰੀ। ਠੀਕ ਆ ਜੀ। ਤੇ ਬਾਕੀ ਉੱਧਰ ਦੇਖਦੇ ਆ ਕੀ ਸਿਸਟਮ ਹੈ ਪਾਪੇ ਵਾਲਾ ਹੈ ਨਾ। ਕੈਪ ਨਹੀਂ ਲਈ ਤਾਂ ਕਰਕੇ ਇੱਦਾਂ ਤੇ ਆਰਤ ਪਈ ਆ ਕੈਪ ਲੈਣ ਦੀ ਹੈ ਨਾ। ਉੱਧਰ ਵਾਲ ਤਾਂ ਸਹੀ ਆ ਸਾਰੇ। ਤੇ ਇੱਧਰ ਦੇਖਦੇ ਪਾਪੇ ਹੁਣੀ ਕੀ ਕਰਦੇ ਆ, ਲੱਗੇ ਤਾਂ ਹੈਗੇ ਅੱਜ ਇਹ।
ਹਾਂ,
ਆਹ ਦੇਖੋ, ਦੇਖਦੇ ਕੀ ਕਰਦੇ ਪਾਪੇ ਹੁਣੀ।
ਪਾਪੇ ਹੁਣੀ ਹਾਲੇ ਕੁਛ ਨਹੀਂ ਕਰਦੇ।
ਲੈ, ਪਾਪੇ ਹੁਣੀ ਤਾਂ ਹਲੇ ਕੁਛ ਕੀਤਾ ਹੀ ਨਹੀਂ। ਪਾਪੇ ਹੁਣੀ ਉੱਦਾਂ ਹੀ ਰੇਹੜੀਆਂ ਘੁਮਾਈ ਜਾਂਦੇ ਗਲੀਆਂ 'ਚ।
ਕਰਨਾ ਹੁਣ ਬਸ ਹੁਣ ਆਹ ਕੱਲ੍ਹ ਖੋਲ ਦੇਣਾ ਉਹਨੇ ਲੈਂਟਰ।
ਹਾਂ, ਅੱਛਾ, ਸਹੀ ਆ।
ਹਾਂ,
ਮੈਂ ਕਿਹਾ ਰੇਹੜੀ ਲੈ ਕੇ ਆਇਆ, ਕੁਛ ਕਰਦਾ ਹੋਣਾ।
ਨਾ ਉਹ ਕਹਿੰਦੀ ਅੱਧਾ ਬੋਰਾ ਸੀਮੈਂਟ ਦਾ ਬਚਿਆ, ਉਹ ਲੈ ਜਾਓ,
ਅੱਛਾ, ਇਹ ਪਾਪੇ ਹੁਣੀ ਹੂੰ ਅੰਦਰੋਂ ਪਾਪਾ ਕੱਢਦੀ ਮਿੱਟੀ
ਤੇ ਕੁਛ ਰਲਿਆ ਪਿਆ ਸੀਗਾ, ਉਹ ਚੱਕ ਲਿਆਂਦਾ। ਮਿੱਟੀ ਕੱਢਣੀ ਆ। ਉਹ ਬਿੰਦੂ ਅੱਜ ਆ ਜਾਣਾ ਦੋ ਕੁ ਵਜੇ, ਕਹਿੰਦਾ ਮੈਂ ਆ ਜਾਣਾ।
ਤੇ ਨਾ ਮੈਂ ਕਢਾ ਦਿੰਦਾ, ਲੱਗ ਜਾ ਚੱਲ ਰੁਕ ਜਾ, ਗਿਆਰਾਂ ਵਜੇ ਆ, ਇੱਕ ਕੁ ਵਜੇ ਤੋਂ ਬਾਅਦ ਆਪਾਂ ਕਢਾ ਦਿੰਦੇ ਆ।
ਆਪਾਂ ਤੇ ਹੋਣਾ ਨਹੀਂ,
ਚੱਲ ਕਿੱਥੇ ਸਿੱਟਣੀ?
ਆਪਾਂ ਹੁਣੇ ਨੀ ਕੋਠੇ ਤੇ ਜਾਣਨੀ ਆ।
ਅੱਛਾ,
ਆਪਾਂ ਫਿਰ ਤਿੰਨ ਬੰਦੇ ਹੋਣ ਫਿਰ ਤਾਂ ਠੀਕ ਆ।
ਹੂੰ,
ਫਿਰ ਅੰਦਰੋਂ ਇੱਕ ਫੜਾਉਂਦਾ ਰਹਿੰਦਾ, ਇੱਕ ਇੱਥੇ ਖੜ ਜਾਂਦਾ, ਇੱਕ ਉੱਥੇ ਖੜਦਾ ਰਹਿੰਦਾ।
ਠੀਕ ਆ, ਸਹੀ ਆ।
ਹੁਣ ਇਕੱਲੇ ਨੇ ਥੋੜ੍ਹਾ ਦੇਣਾ, ਤਿੰਨ ਸੌ ਰੁਪਈਏ ਦੇ ਦੇਣਾ ਆਪਾਂ।
ਆਹੋ, ਇਹ ਪਾਪਾ ਬੜਾ ਵਧੀਆ ਸਾਡਾ। ਠੀਕ ਆ। ਸੀਮੈਂਟ ਪਾਪਾ ਇੱਧਰ ਹੀ ਰੱਖਿਆ ਆ।
ਉਹ ਫਿਰ ਉੱਦਣ ਇੱਥੇ ਪਾਣੀ ਪੂਣੀ ਡੋਲਦੇ ਸੀਗੇ, ਇੱਥੇ ਰੱਖਤਾ।
ਹਾਂ, ਸਹੀ ਆ,
ਚੱਕ ਲੈਣਾ ਆਪਾਂ ਕੱਲ੍ਹ ਤੋਂ, ਕੱਲ੍ਹ ਨੂੰ ਉੱਥੇ ਕਰ ਦੇਣੀ ਤਿਆਰੀ।
ਸਹੀ ਆ, ਸਹੀ ਆ। ਲਓ ਵੀਰੋ, ਪਹਿਲਾਂ ਆਪਾਂ ਲਈਏ ਮਿਸਤਰੀ ਦੇ ਬਲਬ ਬੁਲਬ ਜਿਹੜੇ ਕਹਿੰਦਾ ਹਨਾ ਸੌ ਸੌ ਵਾਟ ਦਾ, ਤੇ ਇੱਥੋਂ ਮਿਲਦਾ ਨਹੀਂ ਸਾਡੇ ਪਿੰਡੋਂ, ਇੱਥੇ ਤੀਹ ਵਾਟ ਦੇ, ਠੀਕ ਆ ਜੀ, ਵੀਹ ਵਾਟ ਦੇ ਹੀ ਮਿਲਦੇ ਆ। ਤਾਂ ਕਰਕੇ ਹੁਣ ਆਪਾਂ ਗ੍ਰਹਿਣ ਚੱਲੇ ਆ। ਉਹ ਮਿੱਟੀ ਆਪਣੀ ਪਈ ਜਿਹੜੀ ਪਿੱਛੇ, ਚਾਚਾ ਵੀ ਅੱਜ ਦਾ ਬਾਹਰ ਬੈਠਾ, ਠੀਕ ਹੈ। ਦੇਖੋ ਚਾਚਾ ਵੀ ਅੱਜ ਦੁਕਾਨ ਦੇ ਬਾਹਰ ਧੁੱਪ ਸੇਕਦਾ। ਚਾਚਾ ਕਿੱਦਾਂ? ਹਾਂ, ਕੀ ਕਰੀ ਜਾਂਦਾ?
ਤੂੰ ਕੀ ਕਰਦਾ?
ਵੀਡੀਓ ਦੇਖਦਾ ਹੈ। ਇਹ ਸਾਡੇ ਚਾਚੇ ਦੀ ਦੁਕਾਨ ਆ, ਠੀਕ ਹੈ ਜੀ। ਮੈਂ ਬਲਬ ਲੈਣ ਚੱਲਾਂ। ਆਹੋ, ਹੋਰ ਫੇ
ਠੀਕ ਹੈ, ਵਧੀਆ।
ਵਧੀਆ। ਚੈਨਲ ਕਿੱਦਾਂ
ਵਧੀਆ ਤੇਰਾ।
ਪਾਈ ਵੀਡੀਓ?
ਆਵਾ ਪਾਈ ਨਹੀਂ, ਪਾਉਣੀ ਹੈ, ਸ਼ੁਰੂ ਕਰਨੀ।
ਹਾਂ ਆਹੋ, ਕਰਦੇ ਸ਼ੁਰੂ ਚਾਚਾ। ਤੇ ਚੱਲ ਠੀਕ ਆ ਵੀ, ਟੱਕਰਦੇ ਆ। ਆਹੋ, ਇੱਥੇ ਸਬਜ਼ੀ ਸੁਬਜ਼ੀ ਵਾਲਾ ਆਇਆ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਟੱਕਰਦੇ ਆ ਉੱਥੇ ਜਾ ਕੇ।
ਇਹ ਬਣਾਉਣ ਲੱਗਾ।
ਬਲੌਗ ਬਣਾਉਂਦਾ ਸੀ ਚਾਚੀ। ਕਿੱਦਾਂ ਜੀ?
ਠੀਕ ਹੈ,
ਹਾਂਜੀ ਹਾਂਜੀ, ਵਧੀਆ। ਹਾਂ, ਹੋਰ ਰੁੜਕੇ ਦਾ ਸੁੱਖਾ ਕਿੱਦਾਂ?
ਬਣਾ ਕੇ ਨਾ।
ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਹੁਣ ਗ੍ਰਹਿਆਂ ਨੂੰ, ਤੇ ਬਾਕੀ ਤੁਸੀਂ ਦੇਖੋ ਸਾਰਾ ਦਿਖੀ ਜਾਣਾ ਪਿੰਡ ਦਾ ਮਾਹੌਲ ਸਾਡੇ ਦਾ ਸਾਰਾ ਹੀ, ਹਨਾ। ਹੌਲੀ ਹੌਲੀ ਹਵਾ ਪੈਂਦੀ ਹੋਣੀ, ਮੈਕ ਲਾ ਲਈਏ ਮੇਰੇ ਹਿਸਾਬ ਨਾਲ, ਮੈਕ ਲਾਏ ਸੈੱਟ ਰਹਿਣੇ ਆ, ਠੀਕ ਆ। ਤਾਂ ਕਰਕੇ ਫਿਰ ਉਹਨਾਂ ਹਵਾ ਹੁਵਾ ਨਹੀਂ ਪੈਂਦੀ, ਪਰ ਉਹਨਾਂ ਆਵਾਜ਼ ਹੋਰ ਤਰ੍ਹਾਂ ਦੀ ਹੁੰਦੀ ਚਾਚੀ, ਹੈ ਨਾ, ਉਹ ਚੈਨ ਵਿੱਚ ਵੱਜਦੀ ਰਹਿੰਦੀ ਗਲੇ 'ਚ ਪਾਈ ਉਹ ਫੇਕ, ਤਾਂ ਕਰਕੇ, ਠੀਕ ਆ। ਤੇ ਬਾਕੀ ਤੁਸੀਂ ਦੇਖੋ ਅੱਡੇ ਦਾ ਮਾਹੌਲ ਸਾਡੇ ਸਾਰਾ ਹੀ। ਰੁਕਿਓ, ਆਹ ਸਾਡੇ ਅੱਡੇ ਦਾ ਮਾਹੌਲ ਆ, ਠੀਕ ਆ। ਬਲੌਗ ਨੂੰ ਸ਼ੇਅਰ ਕਰੀ ਜਾਇਓ ਜ਼ਰੂਰ, ਕਿਉਂਕਿ ਜਿਹੜਾ ਇਹ ਆਪਣਾ ਬਲੌਗ ਆ ਹਨਾ, ਇਹ ਵਿੱਚ ਕੱਟ ਕੱਟ ਕੇ ਆਇਆ, ਕਿਉਂਕਿ ਆਪਾਂ ਜਿੱਦਾਂ ਦਾ ਕੰਮ ਕਰਦੇ ਉੱਦਾਂ ਉੱਦਾਂ ਕੱਟ ਕਟਿੰਗ ਹੁੰਦੀ ਆ ਵਿੱਚ, ਠੀਕ ਆ। ਇੱਕ ਦੋ ਮਿੰਟ ਦਾ ਹੁੰਦਾ ਬਲੌਗ ਉਹਨੇ, ਸੌਰੀ, ਠੀਕ ਆ। ਬਾਕੀ ਤੁਹਾਨੂੰ ਉੱਥੇ ਦੁਕਾਨ 'ਤੇ ਜਾ ਕੇ ਟੱਕਰਦੇ ਆ, ਆਪਣਾ ਅੱਡੇ ਦਾ ਮਾਹੌਲ ਸਾਰਾ ਹੀ, ਠੀਕ ਆ। ਦੁਕਾਨ 'ਤੇ ਜਾ ਕੇ ਟੱਕਰਦੇ ਆ। ਉੱਧਰ ਉਹਦੇ ਇਹ ਆਪਣਾ ਅੱਡਾ, ਪਿੰਡ ਦਾ ਅੱਡਾ, ਠੀਕ ਹੈ ਜੀ। ਇੱਧਰ ਵੀ ਦੇਖੋ ਮਾਹੌਲ, ਮੰਦਰ ਆਪਣੇ ਪਿੰਡ ਦਾ, ਹੈ ਨਾ। ਇੱਧਰ ਬੈਠੇ ਆ ਸਾਰੇ ਅੰਕਲ ਹੋਣੀ ਬੋਰਡ ਥੱਲੇ, ਹੈ ਨਾ। ਰਾਜੂ ਭਾਜੀ ਹੈ ਨਹੀਂ, ਰਾਜੂ ਭਾਜੀ ਤੋਂ ਪੁੱਛ ਲੈਣੇ, ਪਹਿਲਾਂ ਵੀ ਦੇਖ ਕੇ ਗਿਆ, ਹੈ ਨਾ। ਇਹ ਆਪਣੇ ਅਮਰ ਬਾਈ ਦੀ ਦੁਕਾਨ। ਅੱਡੇ 'ਤੇ ਫੇਰ ਦੁਬਾਰਾ ਕੰਮ ਸ਼ੁਰੂ ਹੋ ਗਿਆ, ਉੱਪਰ ਦੀ ਲੇਅਰ ਪਾਉਂਦੇ ਆ ਫੇਰ, ਜਿਹੜੀ ਸੜਕ ਟੁੱਟੇ ਨਾ, ਠੀਕ ਹੈ ਜੀ। ਲੱਗੇ ਉਹ ਆ, ਉਹ ਉੱਪਰੋਂ ਸੈੱਟ ਰਿਹਾ ਥੋੜ੍ਹੀ ਥੋੜ੍ਹੀ ਕਿ ਸੜਕ ਟੁੱਟੇ ਨਾ, ਉੱਪਰ ਲੇਅਰ 'ਚ ਹੀ ਪਾਉਂਦੇ ਆ। ਤਿੰਨ ਲੇਅਰਾਂ ਪਾਤੀਆਂ ਇਹ ਨਹੀਂ, ਠੀਕ ਆ। ਹਾਲੀ ਵੀ ਉਹ ਬੰਦੇ ਲੱਗੇ ਉਹ ਮਿਸਤਰੀ, ਆਪਾਂ ਆਪਣਾ ਕੰਮ ਕਰੀਏ, ਠੀਕ ਆ।
ਸਾਈਡਾਂ 'ਤੇ ਪਾਉਂਦੇ ਆ ਉਹ, ਇਹ ਟੁੱਟੇ ਨਾ ਇਹ, ਇਹਦਾ ਫੈਵੀਕੋਲ ਵਾਲਾ ਸਿਸਟਮ ਆ ਇਹ ਵੀਰੋ। ਠੀਕ ਹੈ ਜੀ, ਇਹ ਫੈਵੀਕੋਲ ਵਾਲਾ ਸਿਸਟਮ ਆ। ਚੱਲਦੇ ਆਪਾਂ ਉੱਧਰ ਹੈ ਨਾ। ਅਤੇ ਇਹ ਆਪਣਾ ਅੱਡਾ, ਵਾਹ ਠੀਕ ਆ, ਆਪਣਾ ਅੱਡਾ ਪਿੰਡ ਦਾ। ਲਓ ਜੀ ਚੱਲੀਏ ਆਪਾਂ। ਸਿਸਟਮ ਹਵਾ ਪੈਣੀ, ਮੈਕ ਲਾਉਣਾ ਪੈਣਾ, ਥੋੜ੍ਹੇ ਹੌਲੀ ਹੌਲੀ ਚੱਲਦੇ ਆ। ਇਹ ਗਰਾਇਆ ਸ਼ਹਿਰ ਚੱਲਦੇ ਆ। ਪਹਿਲਾਂ ਆਪਾਂ ਗਾਰਡ ਲਵਾਈਏ ਪਹਿਲਾਂ ਫੋਨ ਦਾ, ਠੀਕ ਹੈ ਜੀ। ਭਾਈ ਕਹਿੰਦਾ ਇਹ ਸਵੇਰ ਨੂੰ ਲਵਾ ਲਈ, ਹੁਣ ਆਪਾਂ ਲਵਾਉਂਦੇ ਆ ਸ਼ਾਮ ਨੂੰ। ਅਤੇ ਇੱਦਾਂ ਚੱਲੀ ਜਾਂਦਾ ਕੰਮ ਕਾਰ ਆਪਣਾ। ਖੁੱਲ੍ਹੀ ਆ ਦੁਕਾਨ ਭਾਈ ਦੀ, ਖੁੱਲ੍ਹੀ ਆ। ਗਾਰਡ ਲਵਾਈਏ ਪਹਿਲਾਂ ਤਾਂ ਭਾਜੀ ਕੋਲੋਂ, ਲੱਕੀ ਭਾਜੀ ਕੋਲੋਂ। ਇਹ ਦੁਕਾਨ ਲੱਕੀ ਭਾਈ ਦੀ, ਠੀਕ ਆ। ਇਹ ਆਪਣੇ ਲੱਕੀ ਭਾਈ ਦੀ ਦੁਕਾਨ। ਲੱਕੀ ਬਾ, ਕੀ ਹਾਲ ਚਾਲ ਹੈ ਜੀ? ਵਾਹ ਵਧੀਆ ਵਧੀਆ ਭਾਈ, ਐਨ ਵਧੀਆ ਭਾਜੀ। ਇਹ ਭਾਈ ਦੀ ਆਪਣੀ ਦੀ ਦੁਕਾਨ ਆ ਵੀਰੋ, ਠੀਕ ਆ। ਸਾਰਾ ਹੀ ਸਮਾਨ ਇਹ ਤੋਂ ਜ਼ੈਡ ਮੋਬਾਈਲਾਂ ਦਾ ਜਾਂ ਹੋਰ ਕਿਸੇ ਨੂੰ ਚਾਹੀਦਾ ਹੋਇਆ, ਬੜੇ ਪਿੰਡ ਰੋਡ 'ਤੇ ਗੁਰਾਇਆ 'ਤੇ, ਠੀਕ ਆ। ਬਾਕੀ ਤਾਂ ਤੁਸੀਂ ਅੱਗੇ ਵੀ ਦੇਖਿਆ ਹੋਣਾ ਭਾਈ ਦੀ ਦੁਕਾਨ 'ਚ, ਅਤੇ ਬਣੇ ਰਹੋ ਬਲੌਗ 'ਚ। ਲਓ ਵੀਰੋ, ਆਪਾਂ ਲਵਾ ਲਿਆ ਗਲਾਸ ਦੁਕਾਨ ਤੋਂ, ਹੁਣ ਆਪਾਂ ਚੱਲੀਏ ਗੁਰਾਇਆ ਨੂੰ ਹੌਲੀ ਹੌਲੀ, ਠੀਕ ਆ। ਅਤੇ ਇੱਕ ਆਪਾਂ ਰਬੜ ਜਿਹੀ ਲੈਣੀ ਸੀ, ਜਿਹੜਾ ਫੋਨ ਜਿਹਾ ਹਿਲਦਾ ਹਨਾ, ਉਹਦੇ ਵਿੱਚ ਪਾਉਣ ਲਈ ਛੋਟੀ ਜਿਹੀ ਰਬੜ ਵੀ ਮੇਰੇ ਖਿਆਲ ਨਾਲ ਵਿੱਚੋਂ ਇਹਦੇ ਡਿੱਗ ਗਈ ਸਟੈਂਡ ਦਿਓ, ਅਤੇ ਤਾਂ ਕਰਕੇ ਹੁਣ ਆਪਾਂ ਉਹ ਵੀ ਲੈਣੀ ਆ ਹਨਾ। ਹਵਾ ਹੁਵਾ ਮਾੜੀ ਜਿਹੀ ਪੈਣੀ ਆ ਉਹਲੇ, ਸੌਰੀ, ਗੰਨੇ ਦੀ ਰੇਹੜੀ ਲੱਗੀ ਉਹ ਆ, ਠੀਕ ਆ। ਅਤੇ ਬਾਕੀ ਤੁਸੀਂ ਦੇਖੋ, ਦੁਕਾਨ 'ਤੇ ਚੱਲਦੇ ਆ ਬਲਬ ਵਾਲੀ। ਲੋ ਬਲਬ ਆਪਾਂ ਲੈ ਲਿਆ, ਠੀਕ ਆ। ਉਹ ਆਪਣਾ ਕਾਹਟ, ਚੱਲਦੇ ਆ ਹੁਣ ਪਿੰਡ ਨੂੰ, ਇਹ ਗੁਰਾਇਆ ਸ਼ਹਿਰ ਵੀਰੋ, ਠੀਕ ਆ। ਹੋਰ ਕੀ ਲੈਣ ਨੂੰ ਭੇਜਿਆ, ਬਸ ਬਲਬ ਹੀ ਲੈਣਾ ਸੀਗਾ, ਠੀਕ ਆ, ਉਹ ਵੀ ਆਪਾਂ ਲੈ ਲਿਆ। ਇੱਕ ਰਬੜ ਹੀ ਲੈਣੀ ਆ, ਉਹ ਪੁੱਛਦੇ ਆ ਪੈਪ ਵਾਲੀ ਦੁਕਾਨ ਤੋਂ। ਹਾਂ, ਇਹ ਆ ਗੁਰਾਇਆ ਸ਼ਹਿਰ ਵੀਰੋ।